ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਕਿਤਾਬ ਰੇਡੀਓ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਗੀਤਕਾਰੀ ਦੇ ਬਾਬਾ ਬੋਹੜ ਮੰਨੇ ਜਾਣ ਵਾਲੇ ਮਹਾਨ ਗੀਤਕਾਰ ਦੇਵ ਥਰੀਕਿਆਂ ਵਾਲਾ ਦੇ ਜੀਵਨ ਦੇ ਬਾਰੇ। ਦੇਵ ਥਰੀਕਿਆਂ ਵਾਲਾ ਦਾ ਜਨਮ 19 ਸਤੰਬਰ 1939 ਨੂੰ ਪਿਤਾ ਰਾਮ ਸਿੰਘ ਤੇ ਮਾਤਾ ਅਮਰ ਕੌਰ ਦੇ ਘਰ ਲੁਧਿਆਣੇ ਦੇ ਨੇੜੇ ਪੈਂਦੇ ਪਿੰਡ ਥਰੀਕੇ ਵਿੱਚ ਇੱਕ ਰਾਮਗੜੀਆ ਪਰਿਵਾਰ ਵਿੱਚ ਹੋਇਆ। ਉਹਨਾਂ ਦਾ ਅਸਲੀ ਨਾਮ ਹਰਦੇਵ ਸਿੰਘ ਸੀ, ਜੋ ਬਾਅਦ ਵਿੱਚ ਹਰਦੇਵ ਦਿਲਗੀਰ ਹੋਇਆ ਤੇ ਅੱਜ ਕੱਲ੍ਹ ਇਹਨਾਂ ਨੂੰ ਦੇਵ ਥਰੀਕਿਆਂ ਵਾਲਾ ਦੇ ਨਾਮ ਤੋਂ ਪੂਰੀ ਦੁਨੀਆ ਜਾਣਦੀ ਹੈ। 1945 ਵਿੱਚ ਇਹਨਾਂ ਨੇ ਆਪਣੇ ਪਿੰਡ ਦੇ ਸਕੂਲ ਵਿੱਚ ਦਾਖਲਾ ਲਿਆ ਤੇ ਚੌਥੀ ਕਲਾਸ ਤੱਕ ਦੀ ਪੜ੍ਹਾਈ ਉੱਥੇ ਕੀਤੀ ਤੇ ਬਾਅਦ ਵਿੱਚ ਲਲਤੋਂ ਪਿੰਡ ਦੇ ਸਕੂਲ ਤੋਂ 8ਵੀਂ ਤੱਕ ਦੀ ਪੜ੍ਹਾਈ ਕਰਕੇ ਤੇ ਫਿਰ ਇਸ ਤੋਂ ਬਾਅਦ 'ਚ ਉੱਚ ਵਿੱਦਿਆ ਪ੍ਰਾਪਤ ਕਰਨ ਵਾਸਤੇ ਲੁਧਿਆਣੇ ਦੇ ਮਾਲਵਾ ਖਾਲਸਾ ਕਾਲਜ ਵਿੱਚ ਦਾਖਲ ਹੋਏ। ਜਦੋਂ ਉਹ ਲਲਤੋਂ ਪਿੰਡ ਦੇ ਸਕੂਲ ਵਿੱਚ ਪੜ੍ਹਦੇ ਸੀ ਤਾਂ ਉਹ ਆਪਣੇ ਇੱਕ ਅਧਿਆਪਕ ਗਿਆਨੀ ਹਰੀ ਸਿੰਘ ਦਿਲਬਰ ਤੋਂ ਬਹੁਤ ਪ੍ਰਭਾਵਿਤ ਸਨ, ਜੋ ਕਿ ਗੀਤ, ਕਵਿਤਾਵਾਂ ਤੇ ਕਹਾਣੀਆਂ ਆਦਿ ਲਿਖਦੇ ਹੁੰਦੇ ਸਨ। ਉਹਨਾਂ ਤੋਂ ਪ੍ਰੇਰਿਤ ਹੋ ਕੇ ਹੀ ਦੇਵ ਥਰੀਕਿਆਂ ਵਾਲਿਆਂ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਬਾਲ ਗੀਤ ਲਿਖਿਆ, ਜਿਸ ਦੇ ਬੋਲ ਸਨ, ਚੱਕ ਭੈਣੇ ਬਸਤਾ ਸਕੂਲ ਚੱਲੀਏ, ਸਾਰਿਆਂ ਤੋਂ ਪਹਿਲਾਂ ਆਪਾਂ ਥਾਂ ਮੱਲੀਏ। ਇਹਨਾਂ ਦਾ ਇਹ ਪਹਿਲਾ ਗੀਤ ਉਸ ਵੇਲੇ ਦੇ ਮੈਗਜ਼ੀਨ ਬਾਲ ਦਰਬਾਰ ਵਿੱਚ ਪ੍ਰਕਾਸ਼ਿਤ ਵੀ ਹੋਇਆ। ਮਾਸਟਰ ਗਿਆਨੀ ਹਰੀ ਸਿੰਘ ਦਿਲਬਰ ਤੋਂ ਹੀ ਇਹਨਾਂ ਨੂੰ ਹਰਦੇਵ ਦਿਲਗੀਰ ਦਾ ਨਾਮ ਮਿਲਿਆ। ਜਦੋਂ ਉਹ ਸਕੂਲ ਵਿੱਚ ਪੜ੍ਹਦੇ ਸਨ ਤਾਂ ਉਹਨਾਂ ਨੇ ਗਿਆਨੀ ਜੀ ਨੂੰ ਕਿਹਾ ਕਿ ਤੁਸੀਂ ਤਾਂ ਆਪਣੇ ਨਾਂ ਦੇ ਮਗਰ ਦਿਲਬਰ ਲਗਾਉਂਦੇ ਹੋ ਤੇ ਮੈਂ ਆਪਣੇ ਨਾਮ ਦੇ ਮਗਰ ਕਿਹੜਾ ਸ਼ਬਦ ਲਗਾਇਆ ਕਰਾਂ? ਤਾਂ ਮਾਸਟਰ ਗਿਆਨੀ ਹਰੀ ਸਿੰਘ ਜੀ ਨੇ ਕਿਹਾ ਕਿ ਤੂੰ ਆਪਣੇ ਨਾਮ ਦੇ ਮਗਰ ਦਿਲਗੀਰ ਸ਼ਬਦ ਲਗਾ ਦੇ ਤੇ ਉਸ ਦਿਨ ਤੋਂ ਹੀ ਮੈਂ ਹਰਦੇਵ ਸਿੰਘ ਤੋਂ ਹਰਦੇਵ ਦਿਲਗੀਰ ਹੋ ਗਿਆ। ਫਿਰ ਇਸ ਤੋਂ ਬਾਅਦ ਉਹਨਾਂ ਨੇ ਸੈਂਕੜੇ ਗੀਤ ਲਿਖੇ, ਅਨੇਕਾਂ ਕਹਾਣੀਆਂ ਲਿਖੀਆਂ, ਲੋਕ ਗਥਾਵਾਂ ਲਿਖੀਆਂ, ਦੁਗਾਣੇ ਲਿਖੇ ਤੇ ਲਗਭਗ 3 ਦਰਜਨ ਦੇ ਕਰੀਬ ਕਿਤਾਬਾਂ ਵੀ ਲਿਖੀਆਂ। 5 ਜੁਲਾਈ 1959 ਨੂੰ ਉਹਨਾਂ ਦਾ ਵਿਆਹ ਬੀਬੀ ਪ੍ਰੀਤਮ ਕੌਰ ਨਾਲ ਹੋਇਆ ਤੇ ਬਾਪੂ ਜੀ ਆਪਣੀ ਸਫਲਤਾ ਦਾ ਸਿਹਰਾ ਵੀ ਬੀਬੀ ਪ੍ਰੀਤਮ ਕੌਰ ਨੂੰ ਦਿੰਦੇ ਹੋਏ ਕਹਿੰਦੇ ਸਨ ਕਿ ਜੇਕਰ ਪ੍ਰੀਤਮ ਕੌਰ ਮੇਰੀ ਜ਼ਿੰਦਗੀ ਵਿੱਚ ਨਾ ਆਉਂਦੀ ਤਾਂ ਸ਼ਾਇਦ ਮੈਂ ਕਦੇ ਹਰਦੇਵ ਸਿੰਘ ਤੋਂ ਦੇਵ ਥਰੀਕਿਆਂ ਵਾਲਾ ਨਾ ਬਣ ਪਾਉਂਦਾ। ਵਿਆਹ ਤੋਂ ਮਗਰੋਂ ਉਹਨਾਂ ਦੇ ਘਰ ਇੱਕ ਧੀ ਤੇ 2 ਪੁੱਤਰਾਂ ਨੇ ਜਨਮ ਲਿਆ, ਪਰ ਇਹਨਾਂ ਵਿੱਚੋਂ ਲਿਖਣ ਜਾਂ ਗਾਉਣ ਦੀ ਕਿਸੇ ਦੀ ਵੀ ਰੁਚੀ ਨਾ ਬਣੀ।
1960 ਵਿੱਚ ਉਹਨਾਂ ਨੂੰ ਕਿੱਤੇ ਵਜੋਂ ਇੱਕ ਸਰਕਾਰੀ ਅਧਿਆਪਕ ਦੇ ਤੌਰ ਤੇ ਨੌਕਰੀ ਮਿਲ ਗਈ ਅਤੇ ਇਸ ਤੋਂ ਇੱਕ ਸਾਲ ਬਾਅਦ ਹੀ 1961 ਵਿੱਚ ਉਹਨਾਂ ਦਾ ਪਹਿਲਾ ਗੀਤ ਰਿਕਾਰਡ ਹੋਇਆ, ਜੋ ਕਿ ਪ੍ਰੇਮ ਕੁਮਾਰ ਸ਼ਰਮਾ ਦੀ ਆਵਾਜ਼ ਵਿੱਚ ਸੀ। ਇਸ ਗੀਤ ਦੇ ਬੋਲ ਸਨ, ਭਾਬੀ ਤੇਰੀ ਧੌਣ ਉੱਤੇ ਗੁੱਤ ਮੇਲ ਦੀ ਨਾਗ ਬਣ ਕਾਲਾ, ਤੇ ਜੋ HMV company 'ਚ ਆਇਆ ਸੀ। ਆਪਣੀ ਇੱਕ ਇੰਟਰਵਿਊ ਵਿੱਚ ਬਾਪੂ ਜੀ ਦੱਸਦੇ ਹੁੰਦੇ ਸਨ ਕਿ ਉਹਨਾਂ ਨੇ ਘੱਟੋ ਘੱਟ 10 ਵਾਰ ਵਾਰਸ ਸ਼ਾਹ ਦੀ ਹੀਰ ਪੜ੍ਹੀ ਸੀ ਤੇ ਫਿਰ ਗਾਣਾ ਲਿਖਿਆ ਸੀ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਜੋ ਕਿ ਕੁਲਦੀਪ ਮਾਣਕ ਦੀ ਆਵਾਜ਼ ਵਿੱਚ ਰਿਕਾਰਡ ਹੋਇਆ ਤੇ ਹੁਣ ਤੱਕ ਦਾ ਸਭ ਤੋਂ ਸੁਪਰ ਡੁਪਰ ਹਿੱਟ ਗੀਤ ਰਿਹਾ। ਉਹਨਾਂ ਦਾ ਦੂਜਾ ਹਿੱਟ ਗੀਤ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ ਉਹਨਾਂ ਨੇ ਉਦੋਂ ਲਿਖਿਆ ਜਦੋਂ ਕੁਲਦੀਪ ਮਾਣਕ ਸਾਹਿਬ ਦੀ ਮਾਤਾ ਦੀ ਮੌਤ ਹੋਈ। ਪੰਜਾਬ ਦੀ ਕੋਇਲ ਮੰਨੇ ਜਾਣ ਵਾਲੇ ਸੁਰਿੰਦਰ ਕੌਰ ਬਾਰੇ ਵੀ ਉਹ ਦੱਸਦੇ ਹੁੰਦੇ ਸਨ ਕਿ ਇੱਕ ਵਾਰ ਮੈਂ ਤੇ ਕੁਲਦੀਪ ਮਾਣਕ ਟਿੱਲੇ ਵਾਲਿਆ ਮਿਲਾ ਦੇ ਜੱਟੀ ਹੀਰ ਨੂੰ ਤੇਰਾ ਕਿਹੜਾ ਮੁੱਲ ਲੱਗਦਾ ਗਾਣੇ ਦੀ ਰਿਕਾਰਡ ਕਰਾਉਣ ਵਾਸਤੇ ਸਟੂਡੀਓ ਦੇ ਵਿੱਚ ਗਏ ਤਾਂ ਉਸੇ ਸਟੂਡੀਓ ਦੇ ਵਿੱਚ ਸੁਰਿੰਦਰ ਕੌਰ ਜੀ ਵੀ ਆਏ ਹੋਏ ਸਨ ਤੇ ਉਹਨਾਂ ਨੇ ਮਾਣਕ ਸਾਹਿਬ ਨੂੰ ਇਹ ਗਾਣਾ ਗਾਉਂਦੇ ਹੋਏ ਸੁਣਿਆ ਤੇ ਬਾਅਦ ਵਿੱਚ ਸਾਨੂੰ ਦੋਹਾਂ ਨੂੰ ਆਪਣੇ ਘਰ ਖਾਣੇ ਉੱਤੇ ਆਉਣ ਨੂੰ ਕਿਹਾ। ਜਦੋਂ ਅਸੀਂ ਉਹਨਾਂ ਦੇ ਘਰੇ ਪਹੁੰਚੇ ਤਾਂ ਉਹਨਾਂ ਨੇ ਸਾਡਾ ਬਹੁਤ ਆਦਰ ਸਤਿਕਾਰ ਕੀਤਾ ਤੇ ਖਾਣਾ ਖਵਾਇਆ ਤੇ ਉੱਥੇ ਉਹਨਾਂ ਨੇ ਆਪਣੇ ਘਰ ਵਿੱਚ ਮਾਣਕ ਸਾਹਿਬ ਤੋਂ ਇਹ ਗਾਣਾ ਘੱਟੋ ਘੱਟ 9 ਵਾਰੀ ਸੁਣਿਆ ਤੇ ਫਿਰ ਕਹਿਣ ਲੱਗੇ ਕਿ ਇਹ ਗੀਤ ਮੈਨੂੰ ਦੇ ਦਿਓ, ਮੈਂ ਆਪਣੀ ਆਵਾਜ਼ ਵਿੱਚ ਰਿਕਾਰਡ ਕਰਾਉਣਾ ਚਾਹੁੰਦੀ ਹਾਂ। ਪਰ ਇਸ ਤੇ ਦੇਵ ਥਰੀਕਿਆਂ ਵਾਲਾ ਨੇ ਕਿਹਾ ਕਿ ਇਹ ਗੀਤ ਤਾਂ ਰਿਕਾਰਡ ਹੋ ਚੁੱਕਾ ਹੈ। ਤਾਂ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਗੀਤ ਦਾ ਦੂਜਾ ਵਰਜਨ ਮੈਨੂੰ ਲਿਖ ਕੇ ਦਿਓ ਤੇ ਨਾਲ ਹੀ ਕਹਿਣ ਲੱਗੇ ਕਿ ਸਵੇਰੇ ਮੈਨੂੰ ਇਹ ਗੀਤ ਚਾਹੀਦਾ ਹੈ, ਮੈਂ ਰਿਕਾਰਡ ਕਰਵਾਉਣਾ ਹੈ। ਤੇ ਫਿਰ ਇਹਨਾਂ ਨੇ ਇੱਕ ਗਾਣਾ ਲਿਖਿਆ, ਟਿੱਲੇ ਵਾਲਿਆ ਮਿਲਾ ਦੇ ਰਾਂਝੇ ਹੀਰ ਨੂੰ ਤੇਰਾ ਕਿਹੜਾ ਮੁੱਲ ਲੱਗਦਾ। ਗੀਤ ਲਿਖਣ ਲਈ ਉਹਨਾਂ ਨੂੰ ਕਦੇ ਕੋਈ ਖਾਸ ਮਾਹੌਲ ਦੀ ਲੋੜ ਮਹਿਸੂਸ ਨਹੀਂ ਹੋਈ। ਉਹ ਦੱਸਦੇ ਸਨ ਕਿ ਉਹ ਸਾਈਕਲ ਤੇ ਜਾਂਦੇ ਜਾਂਦੇ ਵੀ ਗੀਤ ਬਣਾ ਦਿੰਦੇ ਸੀ। ਦੇਵ ਥਰੀਕਿਆਂ ਵਾਲਾ ਦੇ ਗੀਤਾਂ ਨੂੰ ਪੰਜਾਬ ਦੇ ਨਾਮੀ ਮੰਨੇ ਪ੍ਰਮੰਨੇ ਕਲਾਕਾਰਾਂ ਨੇ ਆਪਣੀ ਆਵਾਜ਼ ਦਿੱਤੀ, ਜਿਨ੍ਹਾਂ ਵਿੱਚੋਂ ਕੁਝ ਪ੍ਰਮੁੱਖ ਹਨ ਹਰਚਰਨ ਗਰੇਵਾਲ, ਸੁਰਿੰਦਰ ਕੌਰ, ਨਰਿੰਦਰ ਬੀਬਾ, ਜਗਮੋਹਨ ਕੌਰ, ਕੁਲਦੀਪ ਮਾਣਕ, ਸੁਰਿੰਦਰ ਸ਼ਿੰਦਾ, ਮੁਹੰਮਦ ਸਦੀਕ ਤੇ ਗੋਲਡ ਸਟਾਰ ਮਲਕੀਤ ਸਿੰਘ ਵੀ ਸ਼ਾਮਲ ਹਨ। ਦੇਵ ਥਰੀਕਿਆਂ ਵਾਲਾ ਦੱਸਦੇ ਸਨ ਕਿ ਮੇਰਾ ਤੇ ਮਾਣਕ ਸਾਹਿਬ ਦਾ ਬਹੁਤ ਪਿਆਰ ਸੀ ਤੇ ਪਰਿਵਾਰਕ ਰਿਸ਼ਤਾ ਨਾਤਾ ਸੀ। ਸਾਡੀ ਇੱਕ ਦੂਜੇ ਦੇ ਘਰ ਵਿੱਚ ਆਉਣੀ ਜਾਣੀ ਬਹੁਤ ਜ਼ਿਆਦਾ ਸੀ।
ਪਰ ਇੱਕ ਵਾਰ ਜਦੋਂ ਮੈਂ ਕਿੱਸਾ ਜਿਉਣਾ ਮੋੜ ਲਿਖਿਆ ਤਾਂ ਉਹਨੀਂ ਦਿਨੀਂ ਮਾਣਕ ਕੈਨੇਡਾ ਗਿਆ ਹੋਇਆ ਸੀ ਤੇ ਇਹ ਕਿੱਸਾ ਜਿਉਣਾ ਮੋੜ ਸੁਰਿੰਦਰ ਸ਼ਿੰਦਾ ਨੇ ਆਪਣੀ ਆਵਾਜ਼ ਵਿੱਚ ਰਿਕਾਰਡ ਕਰਵਾ ਲਿਆ ਤੇ ਬਹੁਤ ਜ਼ਿਆਦਾ ਮਕਬੂਲ ਵੀ ਹੋਇਆ। ਸੁਰਿੰਦਰ ਸ਼ਿੰਦਾ ਰਿਸ਼ਤੇ ਵਿੱਚ ਦੇਵ ਥਰੀਕਿਆਂ ਵਾਲੇ ਦੇ ਸਾਂਢੂ ਲੱਗਦੇ ਸੀ, ਜਿਸ ਕਰਕੇ ਉਹ ਇਹਨਾਂ ਨੂੰ ਮੋੜ ਨਾ ਸਕੇ ਤੇ ਕਿੱਸਾ ਜਿਉਣਾ ਮੋੜ ਰਿਕਾਰਡ ਕਰਵਾਉਣ ਵਾਸਤੇ ਦੇ ਦਿੱਤਾ। ਜਦੋਂ ਕੁਲਦੀਪ ਮਾਣਕ ਇੰਡੀਆ ਵਾਪਸ ਆਇਆ ਤਾਂ ਉਹਦੇ ਆਉਂਦਿਆਂ ਨੂੰ ਕਿੱਸਾ ਜਿਉਣਾ ਮੋੜ ਦੀਆਂ ਚਾਰੇ ਪਾਸੇ ਧੁੰਮਾਂ ਪੈ ਚੁੱਕੀਆਂ ਸਨ। ਇਸੇ ਗੱਲ ਤੋਂ ਨਾਰਾਜ਼ ਹੋ ਕੇ ਕੁਲਦੀਪ ਮਾਣਕ ਮੇਰੇ ਨਾਲ ਗੁੱਸੇ ਹੋ ਗਿਆ ਤੇ ਉਸ ਨੇ ਮੈਨੂੰ ਬੁਲਾਉਣਾ ਛੱਡ ਦਿੱਤਾ। ਪਰ ਫਿਰ ਵੀ ਸਾਡੀ ਪਰਿਵਾਰਕ ਸਾਂਝ ਖਤਮ ਨਹੀਂ ਹੋਈ। ਕੁਲਦੀਪ ਮਾਣਕ ਸਾਡੇ ਘਰੇ ਆਉਂਦਾ ਜਾਂਦਾ ਰਿਹਾ ਤੇ ਮੈਂ ਮਾਣਕ ਦੇ ਘਰੇ ਜਾਂਦਾ ਆਉਂਦਾ ਰਿਹਾ। ਪਰਿਵਾਰਕ ਦੇ ਜਿੰਨੇ ਮੈਂਬਰ ਇੱਕ ਦੂਜੇ ਨੂੰ ਬੁਲਾਉਂਦੇ ਰਹੇ, ਪਰ ਮੈਂ ਤੇ ਮਾਣਕ ਸਾਹਿਬ ਨੇ ਘੱਟੋ ਘੱਟ 1.5 ਸਾਲ ਤੱਕ ਇੱਕ ਦੂਜੇ ਨੂੰ ਬੁਲਾਇਆ ਨਹੀਂ, ਕਿਉਂਕਿ ਕੁਲਦੀਪ ਮਾਣਕ ਕਹਿੰਦਾ ਸੀ ਕਿ ਇਹ ਕਿੱਸਾ ਮੈਂ ਆਪਣੀ ਆਵਾਜ਼ ਵਿੱਚ ਰਿਕਾਰਡ ਕਰਾਉਣਾ ਚਾਹੁੰਦਾ ਸੀ। ਇਸੇ ਗੱਲ ਤੋਂ ਗੁੱਸੇ ਹੋ ਕੇ ਉਸਨੇ ਮੇਰੇ ਨਾਲ ਬੋਲਣਾ ਛੱਡ ਦਿੱਤਾ ਸੀ, ਪਰ ਬਾਅਦ ਵਿੱਚ 1.5 ਸਾਲ ਬਾਅਦ ਸਾਡਾ ਰਾਜੀਨਾਮਾ ਫਿਰ ਹੋ ਗਿਆ। ਦੇਵ ਥਰੀਕਿਆਂ ਵਾਲਾ ਨੇ ਆਪਣੀ ਜ਼ਿੰਦਗੀ ਨੂੰ ਬਾਖੂਬੀ ਮਾਣਿਆ। ਉਹ ਬਹੁਤ ਜਿੰਦਾ ਦਿਲ ਇਨਸਾਨ ਸਨ। ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਗੱਲ ਦਾ ਪਛਤਾਵਾ ਜਾਂ ਕੋਈ ਝੋਰਾ ਨਹੀਂ ਸੀ। ਪਰ ਹਾਂ, ਉਹਨਾਂ ਦੀ ਜ਼ਿੰਦਗੀ ਵਿੱਚ 2-3 ਅਜਿਹੇ ਹਾਦਸੇ ਵਾਪਰੇ ਜਿਨ੍ਹਾਂ ਨੇ ਇਹਨਾਂ ਦੇ ਦਿਲ ਉੱਤੇ ਬਹੁਤ ਡੂੰਘਾ ਅਸਰ ਪਾਇਆ। ਬਾਪੂ ਜੀ ਅਕਸਰ ਕਹਿੰਦੇ ਹੁੰਦੇ ਸੀ ਕਿ ਦਿਲ ਜਿੰਨਾ ਮਰਜ਼ੀ ਜਵਾਨ ਹੋਵੇ, ਪਰ ਉਮਰ ਬੰਦੇ ਨੂੰ ਸੁੱਟ ਹੀ ਲੈਂਦੀ ਹੈ। ਸਭ ਤੋਂ ਪਹਿਲਾਂ ਉਹਨਾਂ ਦੀ ਨੂੰਹ ਦਾ ਦੇਹਾਂਤ ਹੋ ਗਿਆ ਤੇ ਉਸ ਤੋਂ ਬਾਅਦ ਕੁਝ ਸਮੇਂ ਮਗਰੋਂ ਉਹਨਾਂ ਦਾ ਪੁੱਤਰ ਵੀ ਇਸ ਦੁਨੀਆ ਤੋਂ ਤੁਰ ਗਿਆ ਤੇ ਬਾਅਦ ਵਿੱਚ ਉਹਨਾਂ ਦੀ ਧਰਮ ਪਤਨੀ ਬੀਬੀ ਪ੍ਰੀਤਮ ਕੌਰ ਜੀ ਵੀ ਉਹਨਾਂ ਨੂੰ ਸਦੀਵੀ ਵਿਛੋੜਾ ਦੇ ਗਏ। ਸ਼ਾਇਦ ਇਸੇ ਕਰਕੇ ਹੀ ਉਹਨਾਂ ਦੀ ਸਿਹਤ ਦਿਨੋਂ ਦਿਨ ਵਿਗੜਦੀ ਗਈ ਤੇ ਉਹ ਬਿਮਾਰ ਰਹਿਣ ਲੱਗ ਪਏ ਤੇ ਅਖੀਰ 25 ਜਨਵਰੀ 2022 ਨੂੰ ਇਹ ਮਹਾਨ ਗੀਤਕਾਰ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਸਦਾ ਦੀ ਨੀਂਦ ਸੌਂ ਗਿਆ। ਅੱਜ ਬੇਸ਼ੱਕ ਬਾਪੂ ਦੇਵ ਥਰੀਕਿਆਂ ਵਾਲੇ ਇਸ ਦੁਨੀਆ ਤੇ ਨਹੀਂ ਹਨ, ਪਰ ਉਹਨਾਂ ਦੇ ਸੈਂਕੜੇ ਹਿੱਟ ਗੀਤ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਮਾਂ ਹੁੰਦੀ ਏ ਮਾਂ ਦੁਨੀਆਂ ਵਾਲਿਓ, ਛੇਤੀ ਕਰ ਸਰਵਣ ਪੁੱਤਰਾ ਪਾਣੀ ਪਿਆ ਦੇ ਓਏ, ਬਦਲਾ ਲੈ ਲਈਂ ਜਿਉਣਿਆ ਜੇ ਮਾਂ ਦਾ ਜਾਇਆ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਤੇ ਚੱਲ ਚੱਲੀਏ, ਟਿੱਲੇ ਵਾਲਿਆ ਮਿਲਾ ਦੇ ਜੱਟੀ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ, ਮੱਛਰਦਾਨੀ ਲੈ ਦੇ ਵੇ ਮੱਛਰ ਨੇ ਖਾ ਲਈ ਤੋੜ ਕੇ, ਸਾਹਿਬਾ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਾਤਾ ਵਰਗੇ ਅਨੇਕਾਂ ਗੀਤ ਹਮੇਸ਼ਾ ਹੀ ਪੰਜਾਬੀਆਂ ਦੇ ਦਿਲਾਂ ਉੱਤੇ ਰਾਜ ਕਰਦੇ ਰਹਿਣਗੇ। ਸੋ ਦੋਸਤੋ, ਇਹ ਸੀ ਮਹਾਨ ਗੀਤਕਾਰ ਦੇਵ ਥਰੀਕਿਆਂ ਵਾਲੇ ਦੇ ਜੀਵਨ ਉੱਪਰ ਇੱਕ ਪੰਛੀਝਾਤ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਸਾਨੂੰ ਜ਼ਰੂਰ ਦੱਸਿਓ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।